ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਕੀਤਾ ਜਾਂਦਾ ਜੀ Brar cattle Farm ਤੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ, ਆਪਣਾ ਕੰਟੈਕਟ ਨੰਬਰ ਆ। ਤੇ ਅੱਜ ਆਪਾਂ ਪਹੁੰਚੇ ਵੀਰੇ ਪਿੰਡ ਗੁੰਮਟੀ। ਇਹ ਵੀਰੇ ਆਪਣੇ ਏਰੀਏ ਦੇ ਨੇੜੇ ਨੇੜੇ ਦੇ ਪਿੰਡ ਗੁੰਮਟੀ ਹੋ ਗਿਆ, ਜਲਾਲ ਹੋ ਗਿਆ, ਇਹ ਆਪਣੇ ਨੇੜਲੇ ਨੇੜਲੇ ਵੀਰੇ ਏਰੀਏ ਦੇ ਪਿੰਡ ਆ। ਬਾਕੀ ਆਪਾਂ ਜਾਣਕਾਰੀ ਆਪਾਂ ਬਾਈ ਬੱਬੂ ਤੋਂ ਲੈਂਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣੇ ਜੇ ਕਿਸੇ ਨੇ ਘਰ ਆਉਣਾ ਹੋਵੇ ਤਾਂ ਕੀ ਐਡਰੈਸ ਆ ਜੀ ਆਪਣਾ?
ਆਪਣਾ ਪਿੰਡ ਵੀਰੇ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਜਲਾਲ ਰੋਡ ਤੇ ਆਪਣਾ ਘਰ ਆ ਵੀਰੇ।
ਹਾਂਜੀ, ਜਲਾਲ ਰੋਡ ਤੇ ਘਰ ਆ। ਤੇ ਬਾਕੀ ਤੁਹਾਨੂੰ ਬਾਈ ਦਾ ਕੰਟੈਕਟ ਨੰਬਰ ਵੀ ਦੱਸਿਆ ਜਾਊਗਾ, ਜੇ ਕਿਸੇ ਵੀਰ ਨੂੰ ਨਹੀਂ ਪਤਾ ਲੱਗਦਾ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਆ ਸਕਦੇ ਹੋ। ਬਾਈ ਜੀ, ਅੱਜ ਆਪਣੇ ਕੋਲ ਕਿੰਨੇ ਨਗ ਆ ਜੀ?
ਦੋ ਦੋ ਆ ਵੀਰੇ।
ਠੀਕ ਹੋ ਜੀ, ਤੇ ਡਿਟੇਲ ਦੱਸ ਦਿਓ ਮਾੜੀ ਜੀ, ਕੀ ਹੈ ਜੀ?
ਇਹ ਆਪਣੀ ਗਾਂ ਵੀਰੇ ਦੂਜਾ ਸੂਆ, ਸੁਆ ਸੂਈ ਹੈ ਵੀਰੇ, 4 ਵਜੇ ਜੇਰ ਜੂਰ ਪੈ ਗਈ ਦੀ ਵੀਰੇ।
ਠੀਕ ਆ, ਜੇਰ ਜੂਰ ਸਾਰੀ ਪੈ ਗਈ ਵੀਰੇ, ਦੂਜਾ ਸੂਆ। ਮਗਰ ਕੀ ਹੈ ਵੀਰੇ ਇਹਦੇ?
ਬੱਚਾ ਵੀਰੇ ਇਹਦੇ।
ਮਗਰ ਇਹਦੇ ਬੱਚਾ ਵੇਖ ਸਕਦੇ ਹੋ ਬਾਈ ਤੁਸੀਂ ਬੱਚਾ। ਤੇ ਕਿੰਨਾ ਕੱਢਿਆ ਬਾਈ ਬੋਲਾ ਬੂਲਾ?
ਬੋਲਾ ਵੀਰੇ ਤੜਕੇ ਦਾ 10 ਕਿਲੋ ਕੱਢਿਆਗਾ।
ਅੱਛਾ ਅੱਛਾ,
ਪਹਿਲੇ ਸੂਏ ਦਿੱਤਾ ਇਹਨੇ 22-23 ਕਿਲੋ ਦੁੱਧ ਬਾਈ।
22-23 ਕਿਲੋ ਦੁੱਧ ਦਿੱਤਾ ਬਾਈ।
ਹਾਂਜੀ,
ਤੁਸੀਂ ਹਵਾਨਾ ਚੈੱਕ ਕਰ ਸਕਦੇ ਹੋ, ਥਣ ਬੰਨੇ ਦੀ ਬਹੁਤ ਚੰਗੀ ਆ ਬਾਈ। ਮਾੜੀ ਤੋਰ ਕੇ ਵਿਖਾ ਦੀ ਭਰਾ, ਬਹੁਤ ਚੰਗੀ ਵੈੜ ਆ ਵੀਰੇ।
ਅੰਦਰ ਹੀ ਥੋੜਾ ਬਾਹਰ।
ਆ ਇੱਧਰ ਨੂੰ ਤੋਰ ਲਾ ਵੀਰੇ।
ਹਾਂ,
ਹਵਾਨਾ ਚੈੱਕ ਕਰ ਸਕਦੇ ਹੋ, ਥਣ ਬੰਨੇ ਦੀ ਬਹੁਤ ਚੰਗੀ ਆ। ਬਾਈ ਕੋਲ ਬਹੁਤ ਵਧੀਆ ਪਸ਼ੂ ਆ ਸਾਰੇ। ਆ ਜਾਓ ਬਾਈ ਜੀ। HF ਚ ਆ ਜਾਂਦੀ ਹੈ ਬਾਈ ਇਹ ਵੀ ਗਾਂ,
ਆ ਜਾਓ।
ਬਹੁਤ ਵਧੀਆ ਥਣ ਆ ਬਾਈ, ਲੰਮੇ ਥਣ ਆ ਬਾਈ, ਸਾਰੇ ਵਧੀਆ ਥਣ ਆ।
ਇਹ ਬਣਾ ਗਿਆ।
ਬਾਈ ਜੀ, ਆਪਾਂ ਕੀ ਮੁੱਲ ਕਰਦੇ ਜੀ ਇਹਦਾ?
ਇਹਦਾ ਮੁੱਲ ਵੀਰੇ 95,000 ਰੁਪਏ ਕਰਦੇ।
ਮੁੱਲ ਇਹਦਾ 95,000 ਕਰਦੇ ਬਾਈ। ਮਾਣ ਕੀਤਾ ਜਾਊਗਾ ਜੀ?
ਹਾਂ ਜੀ, ਫੁੱਲ ਕਰਾਂਗੇ ਮਾਣ ਵੀਰੇ।
ਮਾਣ ਬਾਈ ਫੁੱਲ ਕੀਤਾ ਜਾਊਗਾ। ਤੇ ਬਾਈ ਦਾ ਕੰਟੈਕਟ ਨੰਬਰ ਵੀ ਤੁਹਾਨੂੰ ਜ਼ਰੂਰ ਦੱਸਿਆ ਜਾਊ। ਅੱਜ ਉਹ ਦੂਜੇ ਜਾਨਵਰਾਂ ਲਈ ਆ ਜਾਓ ਜੀ। ਕੀ ਹੈ ਜੀ, ਇਹਦੀ ਡਿਟੇਲ ਦੱਸ ਦਿਓ ਵੀਰੇ ਮਾੜੀ।
ਇਹ ਆਪਣੇ ਪਹਿਲਾ ਸੂਆ ਝੋਟੀ ਆ, ਦੋ ਦੰਦ ਆ ਵੀਰੇ।
ਪਹਿਲਾ ਸੂਆ, ਝੋਟੀ, ਦੋ ਦੰਦ। ਕਿੰਨੇ ਦਿਨਾਂ ਦੀ ਕੱਚੀ ਹੈ ਵੀਰੇ?
ਇਹਦੇ 10 ਦਿਨ ਪਿਆ ਵੀਰੇ ਹਲੇ।
10 ਦਿਨ ਪਏ ਆ। ਦੇਖ ਸਕਦੇ ਹੋ ਬਾਈ ਤੁਸੀਂ,
ਹੋਰ
ਥਣ ਬੰਨਾ ਵੀ ਵੇਖ ਸਕਦੇ ਹੋ,
ਅਸੀਂ ਇੱਥੇ ਆ ਗਏ ਯਾਰ।
ਚੰਗੇ ਥਣ ਆ ਬਾਈ। ਮਾੜੀ ਤੋਰ ਕੇ ਵਿਖਾ ਦਿਓ ਬਾਈ। ਮੂੰਹ ਮੱਥੇ ਦੀ ਬਹੁਤ ਸ਼ੌਕੀਨ ਆ ਬਾਈ,
ਹੋਰ ਕਿਵੇਂ, ਠੀਕ ਆ ਬਾਈ? ਨਹੀਂ ਕੋਈ ਚੀਜ਼
ਮੂੰਹ ਮੱਥੇ ਦੀ ਚੰਗੀ ਸ਼ੌਕੀਨ ਆ। ਹਜੇ 10 ਦਿਨਾਂ ਦੀ ਕੱਚੀ ਵੀ ਆ ਬਾਈ। ਕਿੰਨਾ ਦੁੱਧ ਕੱਢੂ ਬਾਈ ਤੁਹਾਡੇ ਹਿਸਾਬ ਨਾਲ ਇਹ?
ਦੁੱਧ ਦੇ ਵੀਰੇ ਪਹਿਲਾਂ ਦੁੱਧ 15 ਕਿਲੋ ਜੀ।
ਠੀਕ ਆ ਬਾਈ,
ਖੜ ਜਾ ਪੁੱਤ।
ਦੇਖ ਸਕਦੇ ਹੋ ਬਾਈ ਤੁਸੀਂ, ਵਧੀਆ ਪਸ਼ੂ ਆ ਬਾਈ ਕੋਲ ਤਕਰੀਬਨ ਸਾਰੇ। ਇਸ ਕਰੋ ਵੀਰੇ, ਅੱਜ ਆਪਣੀ ਪਹਿਲੀ ਵੀਡੀਓ ਆ।
ਅੱਜ ਰਿਹਾ
ਉਹ ਮੈਂ ਪੁੱਛਿਆ ਕਰੋ।
ਉਧਰ ਵੀ ਖੇਤ ਚੱਲ ਚੱਲ ਮਰਦੀ।
ਜੇ ਬਾਈ ਸਾਥੋਂ ਕੋਈ ਜਾਣਕਾਰੀ ਮਿਸ ਹੋ ਜੇ ਤੇ ਬਾਈ ਦਾ ਤੁਸੀਂ WhatsApp number ਲੈ ਸਕਦੇ ਹੋ, ਉਹ 'ਤੇ ਤੁਸੀਂ ਵੀਡੀਓ ਮੰਗਾ ਸਕਦੇ ਹੋ। ਕਈ ਵਾਰੀ ਸਾਥੋਂ ਕੋਈ ਚੀਜ਼ ਰਹਿ ਜਾਂਦੀ ਆ। ਬਾਈ ਜੀ, ਆਪਣਾ ਫੋਨ ਨੰਬਰ ਬੋਲ ਦਿਓ ਜੀ।
86998 ਵੀਰੇ।
ਹਾਂਜੀ।
79298।
ਇੱਕ ਵਾਰ ਫੇਰ ਬੋਲ ਦਿਓ ਜੀ।
86998।
ਹਾਂਜੀ।
79298।
ਭਰਾ, ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ 140 ਕਰਦੇ ਵੀਰੇ।
ਇਹਦਾ 140 ਮੁੱਲ ਕਰਦੇ ਹਾਂ ਬਾਈ, ਮਾਣ ਕੀਤਾ ਜਾਊਗਾ ਜੀ?
ਇਹਦਾ ਥੋੜਾ ਹੀ ਕਰਾਂਗੇ ਵੀਰੇ, ਮੁੱਲ ਜਾਇਜ਼ ਹੀ ਕਰਿਆ ਇਹਦਾ।
ਠੀਕ ਹੋ ਜੀ। ਤੇ ਇਸੇ ਤਰ੍ਹਾਂ ਦੀ ਬਾਈ ਵੀਡੀਓ ਤੁਸੀਂ ਇੱਥੇ ਤੁਹਾਨੂੰ ਇਹ ਚੈਨਲ ਤੇ ਮਿਲਦੀਆਂ ਰਹਿਣਗੀਆਂ ਤੇ Brar cattle Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you ਬਾਈ ਜੀ।